ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਿੱਖਾਂਗੇ ਕ੍ਰੈਡਿਟ ਕਾਰਡ ਤੋਂ ਅਸੀਂ ਕਿਵੇਂ ਪੈਸੇ ਬਚਾ ਸਕਦੇ ਹਾਂ ਕ੍ਰੈਡਿਟ ਕਾਰਡ ਦੀ ਵਰਤੋਂ ਕਰਕੇ। ਇਸ ਲਈ ਸਾਨੂੰ ਕ੍ਰੈਡ ਐਪ ਦੀ ਲੋੜ ਪਵੇਗੀ। ਕ੍ਰੈਡ ਐਪ ਅਸੀਂ ਓਪਨ ਕਰ ਰਹੇ ਹਾਂ ਤੁਹਾਡੇ ਸਾਹਮਣੇ, ਉਹਦਾ ਸਿਕਿਉਰਿਟੀ ਪਿੰਨ ਭਰ ਕੇ। ਕ੍ਰੈਡ ਐਪ ਓਪਨ ਕਰਨ ਤੋਂ ਬਾਅਦ ਸਾਡੇ ਕੋਲੇ ਹਾਈਲਾਈਟ 'ਚ ਆਪਸ਼ਨ ਆਏਗੀ ਡੇਲੀ ਡਿਲਾਈਟ ਰਿਵਾਰਡਸ। ਜਦੋਂ ਅਸੀਂ ਇਸ ਉੱਤੇ ਕਲਿੱਕ ਕਰਾਂਗੇ ਤਾਂ ਸਾਡੇ ਕੋਲੇ ਇਸ ਤੋਂ ਅੱਗੇ ਅਗਲੀਆਂ ਆਪਸ਼ਨਾਂ ਖੁੱਲ੍ਹਣਗੀਆਂ। ਤੁਸੀਂ ਇਸ ਉੱਤੇ ਕਲਿੱਕ ਕਰਨ ਡੇਲੀ ਡਿਲਾਈਟ 'ਤੇ, ਤਾਂ ਉੱਪਰੋਂ ਤੀਜੀ option gift voucher, gift voucher ਦੇ ਉੱਤੇ ਅਸੀਂ ਕਲਿੱਕ ਕਰਾਂਗੇ। ਗਿਫਟ ਵਾਊਚਰ 'ਤੇ ਜਦੋਂ ਅਸੀਂ ਕਲਿੱਕ ਕਰਾਂਗੇ ਤਾਂ ਸਾਡੇ ਕੋਲੇ ਥੱਲੇ ਅਲੱਗ-ਅਲੱਗ ਕੰਪਨੀਆਂ ਦੇ ਵਾਊਚਰ ਖੁੱਲ੍ਹ ਜਾਣਗੇ, ਜਿਹੜੇ ਅਸੀਂ ਸਸਤੇ ਰੇਟਾਂ 'ਤੇ ਕ੍ਰੈਡਿਟ ਕਾਰਡ ਰਾਹੀਂ ਖਰੀਦ ਸਕਦੇ ਹਾਂ। ਉਦਾਹਰਨ ਲਈ ਆਪਾਂ ਐਮਾਜ਼ੋਨ ਪੇ ਦਾ ਇੱਕ ਵਾਊਚਰ ਖਰੀਦ ਸਕ ਖਰੀਦ ਲਿਆ। ਇਹ ਵੱਧ ਤੋਂ ਵੱਧ ਆਪਾਂ ਇੱਕ ਮਹੀਨੇ ਵਿੱਚ ਦਸ ਹਜ਼ਾਰ ਰੁਪਏ ਦਾ ਵਾਊਚਰ ਖਰੀਦ ਸਕਦੇ ਹਾਂ। ਇਸ ਲਈ ਤੁਹਾਨੂੰ ਦਿਖਾਉਣ ਲਈ ਆਪਾਂ ਇੱਕ ਸੌ ਰੁਪਏ ਦਾ ਵਾਊਚਰ ਖਰੀਦਾਂਗੇ, ਜਿਸ ਲਈ ਆਪਾਂ ਨੂੰ ਨੜਿਨਵੇਂ ਰੁਪਏ ਸੱਠ ਪੈਸੇ ਵਾਊਚਰ ਪੇ ਕਰਨੇ ਪੈਣਗੇ। ਜੇ ਅਸੀਂ ਦਸ ਹਜ਼ਾਰ ਦਾ ਖਰੀਦਦੇ ਹਾਂ ਤਾਂ ਸਾਨੂੰ ਨੜਿਨਵੇਂ ਸੌ ਸੱਠ ਰੁਪਈਏ ਪੇ ਕਰਨੇ ਪੈਣਗੇ, ਚਾਲੀ ਰੁਪਏ ਸਾਡੇ ਇਸ ਲਈ ਬਚ ਜਾਣਗੇ। ਇਸ ਲਈ ਅਲੱਗ-ਅਲੱਗ ਵਾਊਚਰਾਂ ਦੇ ਅਲੱਗ-ਅਲੱਗ ਰੇਟ ਹਨ, ਜਿਸ ਲਈ ਅਸੀਂ ਪੈਸੇ ਬਚਾ ਸਕਦੇ ਹਾਂ। ਹੁਣ ਆਪਾਂ ਸੌ ਰੁਪਏ ਲਈ ਨੜਿਨਵੇਂ ਪੁਆਇੰਟ ਸੱਠ ਪੈਸੇ ਪੇ ਕਰਨੇ ਆ। ਇਸ ਤੋਂ ਜਦੋਂ ਅਸੀਂ ਪੇ 'ਤੇ ਆਪਸ਼ਨ ਕਲਿੱਕ ਕਰਾਂਗੇ, ਸਾਡੇ ਕੋਲੇ ਕ੍ਰੈਡਿਟ ਕਾਰਡ ਵਿੱਚ ਸਾਡੇ ਜੇ ਤਾਂ U P I RuPay app card ਆ ਤਾਂ ਯੂ ਪੀ ਆਈ ਰਾਹੀਂ ਅਸੀਂ ਪੇ ਕਰ ਸਕਦੇ ਹਾਂ। ਜੇ ਵੀਜ਼ਾ ਕ੍ਰੈਡਿਟ ਕਾਰਡ ਆ ਤਾਂ ਅਸੀਂ ਉਹ 'ਤੇ ਕਲਿੱਕ ਕਰਕੇ ਪੇ ਕਰਾਂਗੇ ਤਾਂ ਉਹ ਸਾਡੇ ਕੋਲੋਂ ਅੱਗੇ ਓ ਟੀ ਪੀ ਮੰਗੇਗਾ। ਜੇ ਰੁਪੇ ਕ੍ਰੈਡਿਟ ਕਾਰਡ ਹੈ ਤਾਂ ਉਹ ਸਾਥੋਂ ਯੂ ਪੀ ਆਈ ਪੈਨ ਰਾਹੀਂ ਅਸੀਂ ਪੇ ਕਰ ਸਕਦੇ ਹਾਂ। ਅਸੀਂ ਸਾਡੇ ਕੋਲੇ ਵੀਜ਼ਾ ਕਾਰਡ ਹੈ, ਇਸ ਲਈ ਅਸੀਂ ਵੀਜ਼ਾ ਕਾਰਡ ਰਾਹੀਂ ਪੇ ਕਲਿੱਕ ਸਿਲੈਕਟ ਕੀਤਾ ਤਾਂ ਹੁਣ ਸਾਡੇ ਕੋਲੋਂ ਇਹ ਓ ਟੀ ਪੀ ਦੀ ਮੰਗ ਕਰੇਗਾ। ਇਸ ਲਈ ਥੋੜ੍ਹਾ ਪ੍ਰੋਸੈਸਿੰਗ ਟਾਈਮ ਲੱਗ ਰਿਹਾ ਅਤੇ ਤੁਹਾਡੇ ਰਜਿਸਟਰਡ ਫੋਨ 'ਤੇ ਓ ਟੀ ਪੀ ਆ ਗਿਆ ਹੋਵੇਗਾ। ਹੁਣ ਤੁਸੀਂ ਇੱਥੇ ਓ ਟੀ ਪੀ ਆਪਣਾ ਛੇ ਅੰਕਾਂ ਦਾ O T P number fill ਕਰੋਗੇ। ਉੱਪਰ ਤੁਹਾਨੂੰ ਦਿਸ ਰਿਹਾ, ਇਸ ਲਈ ਅਸੀਂ ਨੜਿਨਵੇਂ ਰੁਪਈਏ ਸੱਠ ਪੈਸੇ ਪੇ ਕਰ ਰਹੇ ਹਾਂ। ਹੁਣ ਆਪਾਂ ਜਦੋਂ ਓ ਟੀ ਪੀ ਛੇ ਅੰਕਾਂ ਦਾ ਓ ਟੀ ਪੀ ਭਰਾਂਗੇ ਤਾਂ ਭਰਨ ਤੋਂ ਬਾਅਦ ਅਸੀਂ ਸਬਮਿਟ ਉੱਤੇ ਕਲਿੱਕ ਕਰ ਦੇਵਾਂਗੇ। ਤੁਹਾਡੇ ਸਾਹਮਣੇ ਪੈਨ ਭਰਿਆ ਜਾ ਰਿਹਾ। ਜਦੋਂ ਅਸੀਂ ਇਹ ਪੈਨ ਭਰ ਕੇ ਸਬਮਿਟ ਕਰ ਦੇਵਾਂਗੇ ਤਾਂ ਸਾਡੀ ਪੇ ਸਕਸੈਸਫੁਲ ਦਾ ਮੈਸੇਜ ਤੁਹਾਡੀ ਸਕਰੀਨ 'ਤੇ ਤੁਹਾਡੇ ਸਾਹਮਣੇ ਸ਼ੋਅ ਹੋਵੇਗਾ।
ਸਬਮਿਟ 'ਤੇ ਕਲਿੱਕ ਕਰਤਾ ਆਪਾਂ। ਹੁਣ ਪੇਮੈਂਟ ਹੋਣ 'ਚ ਥੋੜ੍ਹਾ ਜਿਹਾ ਸਮਾਂ ਲੱਗ ਰਿਹਾ। ਹੁਣ ਤੁਹਾਡੀ ਪੇ ਸਕਸੈਸਫੁਲ ਦਾ ਮੈਸੇਜ ਤੁਹਾਡੇ ਸਾਹਮਣੇ ਆ ਗਿਆ। ਹੁਣ ਤੁਹਾਨੂੰ ਜਿਹੜਾ ਵਾਊਚਰ ਸ਼ੋ ਹੋਵੇਗਾ, ਆ ਦੇਖੋ, ਸਕਸੈਸਫੁਲ ਦਾ ਮੈਸੇਜ ਆ ਗਿਆ। ਹੁਣ ਇਸ ਤੋਂ ਬਾਅਦ ਸੱਜੇ ਹੱਥ ਤੁਹਾਨੂੰ ਇੱਕ ਕੋਡ ਸ਼ੋ ਹੋਵੇਗਾ। ਇਹ ਕੋਡ ਆਪਾਂ ਕਾਪੀ ਕਰ ਲੈਣਾ। ਇਹ ਕੋਡ ਆਪਾਂ ਨੂੰ WhatsApp ਰਾਹੀਂ ਜਾਂ ਐਸ ਐਮ ਐਸ ਰਾਹੀਂ ਵੀ ਆਪਣੇ ਰਜਿਸਟਰ ਫੋਨ 'ਤੇ ਪ੍ਰਾਪਤ ਹੋ ਜਾਵੇਗਾ। ਇਸ ਕੋਡ ਰਾਹੀਂ ਹੀ ਆਪਾਂ ਇਹ ਬੈਲੈਂਸ ਆਪਣੇ Amazon Pay balance ਦੇ ਵਿੱਚ ਐਡ ਕਰ ਸਕਦੇ ਹਾਂ। ਇਸ ਤੋਂ ਬਾਅਦ ਆਪਾਂ Amazon ਖੋਲਾਂਗੇ। Amazon Pay Amazon open ਕਰਨ ਤੋਂ ਬਾਅਦ, Amazon app open ਕਰਨ ਤੋਂ ਬਾਅਦ ਇਸ ਦੇ ਥੱਲੇ ਯੂ 'ਤੇ ਕਲਿੱਕ ਕਰਾਂਗੇ। ਯੂ 'ਤੇ ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲੇ ਅਲੱਗ-ਅਲੱਗ ਤਰ੍ਹਾਂ ਦੀਆਂ ਆਪਸ਼ਨਾਂ ਖੁੱਲ੍ਹਣਗੀਆਂ। ਇਸ 'ਤੇ ਆਪਾਂ ਮਾਈ ਅਕਾਊਂਟ ਅਕਾਊਂਟ 'ਤੇ ਕਲਿੱਕ ਕਰਾਂਗੇ। ਉੱਪਰ ਅਕਾਊਂਟ 'ਤੇ ਕਲਿੱਕ ਕਰਾਂਗੇ। ਅਕਾਊਂਟ 'ਤੇ ਕਲਿੱਕ ਕਰਨ ਤੋਂ ਬਾਅਦ ਸਾਡੇ ਕੋਲੇ ਕਈ ਤਰ੍ਹਾਂ ਦੀਆਂ ਆਪਸ਼ਨਾਂ ਜਿਹੜੀਆਂ ਉਹ ਖੁੱਲ੍ਹ ਜਾਣਗੀਆਂ। ਇਸ ਲਈ ਅਸੀਂ ਥੱਲੇ ਨੂੰ ਸਕਰੋਲ ਕਰਾਂਗੇ। ਸਕਰੋਲ ਕਰਨ ਤੋਂ ਬਾਅਦ ਥੱਲੇ ਸਾਡੇ ਕੋਲੇ ਇੱਕ ਆਪਸ਼ਨ ਆਏਗੀ, Add gift card your balance। ਅਸੀਂ ਇਸ 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਜਿਹੜਾ ਅਸੀਂ ਕੋਡ ਕਾਪੀ ਕੀਤਾ, ਉਹ ਕੋਡ ਅਸੀਂ ਇੱਥੇ ਐਂਟਰ ਕਰ ਦੇਵਾਂਗੇ। ਇਸ ਐਂਟਰ ਇਸ ਕੋਡ ਨੂੰ ਐਂਟਰ ਕਰਨ ਤੋਂ ਬਾਅਦ ਅਸੀਂ ਐਡ ਗਿਫਟ ਕਾਰਡ ਬੈਲੈਂਸ ਦੇ ਉੱਤੇ ਕਲਿੱਕ ਕਰਾਂਗੇ ਤਾਂ ਸਾਡਾ ਜਿਹੜਾ ਸੌ ਰੁਪਏ ਦਾ ਬੈਲੈਂਸ ਆ, ਉਹ ਸਾਡੇ ਅਕਾਊਂਟ ਦੇ ਵਿੱਚ ਸਕਸੈਸਫੁੱਲੀ ਐਡ ਹੋ ਜਾਵੇਗਾ। ਤੁਹਾਡੇ ਸਾਹਮਣੇ ਉਹ ਸਕਸੈਸਫੁਲ ਦਾ ਆਪਸ਼ਨ ਆਵੇਗੀ। ਇਸ ਬੈਲੈਂਸ ਨੂੰ ਅਸੀਂ ਬਿੱਲ ਭਰਨ ਲਈ, ਰੀਚਾਰਜ ਕਰਨ ਲਈ ਵਰਤ ਸਕਦੇ ਹਾਂ। ਅਗਰ ਅਸੀਂ ਕ੍ਰੈਡਿਟ ਕਾਰਡ ਤੋਂ ਸਿੱਧਾ ਬਿੱਲ ਭਰਦੇ ਹਾਂ ਤਾਂ ਉਸ ਲਈ ਸਾਨੂੰ ਅਲੱਗ ਤੋਂ ਚਾਰਜ ਦੇਣੇ ਪੈਂਦੇ ਹਨ, ਪਰੰਤੂ ਇਸ ਤਰੀਕੇ ਨਾਲ ਅਸੀਂ ਕ੍ਰੈਡਿਟ ਕਾਰਡ ਤੋਂ ਪੇ ਕਰਕੇ ਨਾ ਸਾਨੂੰ ਕੋਈ ਐਕਸਟਰਾ ਚਾਰਜ ਪੈਣਗੇ, ਬਲਕਿ ਸਾਡੇ ਪੈਸੇ ਬਚਣਗੇ। ਇਸ ਲਈ ਇਸ ਦੀ ਵਰਤੋਂ ਕਰਕੇ ਵੱਧ ਤੋਂ ਵੱਧ ਆਪਣੇ ਕ੍ਰੈਡਿਟ ਕਾਰਡ ਦੇ ਪੈਸੇ ਅਤੇ ਬਿੱਲ ਬਚਾਓ।
ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਹੋਰ ਵਧੇਰੇ ਜਾਣਕਾਰੀ ਲਈ ਅਗਲੀਆਂ ਆਉਣ ਵਾਲੀਆਂ ਵੀਡੀਓ ਦੇਖਦੇ ਰਹੋ। ਧੰਨਵਾਦ, ਸ਼ੁਕਰੀਆ।